ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਪੂੰਗਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਸ਼ੇਰੇ ਭਾਈ ਉਹਨਾਂ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਇੱਕ ਝੋਟੀ, ਇੱਕ ਸੂਈ ਗਾਂ ਤੇ ਦੋ ਤੋਕੜਾ ਗੱਭਣਾਂ ਚੈੱਕ ਪਾਸ ਗਾਵਾਂ ਤੁਹਾਨੂੰ ਦਿਖਾਵਾਂਗੇ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਭਾਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ ਭਾਜੀ।
ਤੇ ਵੇਖ ਗਿਆ ਕੱਲ ਵਾਲਾ ਮਾਲ ਫਿਰ?
ਵੇਖ ਗਿਆ ਵੇਖ ਗਿਆ ਭਾਜੀ, ਹੁਣੇ ਵੀ ਫੋਨ ਆਉਂਦੇ ਸੀ ਝੋਟੀ ਦੇ ਹੀ।
ਅੱਛਾ, ਅੱਜ ਝੋਟੀ ਬੱਚੇ ਤੋਂ ਬਿਨਾਂ ਆ ਹਨਾ, ਤੇ ਦੋ ਤੋਕੜਾ ਗੱਭਣਾਂ ਗਾਵਾਂ ਚੈੱਕ ਪਾਸ।
ਹਾਂਜੀ ਹਾਂਜੀ। ਝੋਟੀ ਦੇ ਬੱਚੇ ਤੋਂ ਬਿਨਾਂ ਭਾਜੀ ਗਾਂ ਵੀ ਬਣੀ ਆ। ਚੈੱਕ ਪਾਸ ਭਾਈ, ਚੈੱਕ ਪਾਸ, ਆਪਣੀ ਤਸੱਲੀ ਕਰਕੇ ਖੜਨਾ।
ਚਲੋ ਨਾਮ ਦੱਸ ਦਿਓ ਇੱਕ ਵਾਰੀ ਫਿਰ ਆਪਣਾ।
ਨਾ ਭਾਜੀ ਆਪਣਾ ਸ਼ਮਸ਼ੇਰ ਸਿੰਘ, ਪਿੰਡ ਬੁੰਗਾ, ਤਹਿਸੀਲ ਅਜਨਾਲਾ, ਡਿਸਟ੍ਰਿਕਟ ਅੰਮ੍ਰਿਤਸਰ।
ਹਾਂਜੀ, ਤੇ ਫੋਨ ਨੰਬਰ ਵੀ ਬੋਲ ਦਿਓ ਇੱਕ ਵਾਰੀ।
ਪਝੱਤਰ ਦੋ ਨੱਬੇ ਇਕਹੱਤਰ ਚਾਰ ਇਕਿਆਸੀ ਜੀ।
ਠੀਕ ਹੈ, ਤੇ ਚਲੋ ਆ ਝੋਟੀ ਬਾਰੇ ਫਿਰ ਦੱਸੀਏ, ਕਿੰਨਾ ਕੁ ਦੁੱਧ ਤਿਆਰ ਜੀ ਇਹਦੇ ਕੋਲ?
ਹਾਂਜੀ ਹਾਂਜੀ। ਦੁੱਧ ਭਾਈ ਇਹ ਸੱਤ ਕਿਲੋ ਪੱਕਾ, ਦੂਜਾ ਸੂਆ ਝੋਟੀ ਜੋ।
ਪੱਕਾ ਦੁੱਧ ਹੈਗਾ ਸੱਤ ਲੀਟਰ।
ਪੱਕਾ ਪੱਕਾ ਭਾਈ, ਸੱਤ ਕਿਲੋ ਦੋ ਟਾਈਮ ਚੋ ਖੜਨਾ ਆਪਣੀ। ਤੇ ਗਾਂ ਦੋ ਮਹੀਨੇ ਚੈੱਕ ਬਾਅਦ ਪਰ ਆਪਾਂ ਖਾਲੀ ਕਰਕੇ ਦਵਾਂਗੇ।
ਠੀਕ ਹੈ, ਠੀਕ ਆ।
ਹਾਂਜੀ, ਦੋ ਮਹੀਨੇ ਜਿਹੜਾ ਖਰਾਈ ਜੋ।
ਖਾਲੀਆਂ ਚ ਹੀ ਆ ਅਜੇ, ਚੈੱਕ ਪਾਸ ਨਹੀਂ ਆ ਉਹ ਜੀ। ਥੋੜਾ ਜਿਹਾ ਝੱਬੂ ਤਾਂ ਕਰਦੀ ਆ। ਆ ਜਾਓ, ਲੈ ਆਓ ਵੀਰ ਜੀ।
ਉਹ ਸੰਗਲ ਪਿਆ ਨਾ, ਝੱਬੂ ਦੀ ਥੋੜੀ ਜੋਲ ਕਰਦੀ।
ਬਾਕੀ ਮੀਂਹ ਪੈਂਦਾ ਜੇ, ਮੀਂਹ ਸਵੇਰ ਦਾ ਕਾਫੀ ਪੈ ਗਿਆ ਵਾ। ਇੱਧਰੋਂ ਹੀ ਲੈ ਆਓ, ਪੱਕੇ ਪੱਕੇ ਲੈ ਜਾਓ, ਉੱਥੇ ਤਿਲਕਣ ਆ ਉੱਧਰੋਂ ਦੀ। ਭਾਰੀ ਝੋਟੀ ਆ ਪੂਰੀ ਜਿਹੜੀ ਸਰੀਰੋਂ, ਤੇ ਚੰਗੀ ਸੋਹਣੀ ਝੋਟੀ ਆ। ਉਮੀਦ ਹੈ ਇਹਨੇ ਸੱਜਰ ਨੇ ਵੀ ਦੁੱਧ ਚੰਗਾ ਕੱਢਿਆ ਹੋਊਗਾ। ਚੰਗੇ ਰਿਕਾਰਡ ਵਾਲੀ ਝੋਟੀ ਆ ਜਿਹੜੀ। ਨਾ ਦੇਖ ਸਕਦੇ, ਚੰਗੇ ਪਿੱਠ ਪੁੜੇ ਦੀ
ਥੋੜਾ ਹਰ ਭਾਜੀ ਡਰਦੀ ਆ।
ਤੇ ਚੰਗੀ ਸਾਂਭੀ ਸੁੰਭੀ ਆ।
ਹਾਂਜੀ, ਉਹਦਾ ਡਰਦੀ ਡੁਰਦੀ ਆ ਬਾਕੀ ਝੋਟੀ।
ਹਾਂਜੀ ਹਾਂਜੀ।
ਇਹਨੇ ਸੱਜਰ ਨੇ ਵੀ ਦੁੱਧ ਚੰਗਾ ਖੁੱਲਾ ਕੱਢਿਆ ਹੋਣਾ।
ਦੁੱਧ ਭਾਈ ਸੱਜਰ ਨੇ ਚੌਦਾਂ ਪੰਦਰਾਂ ਕਿਲੋ ਚਵਾਇਆ ਜਾਂਦੇ।
ਠੀਕ ਆ, ਤੇ ਇਹਦਾ ਫਿਰ ਮੁੱਲ
ਹਾਂਜੀ ਹਾਂਜੀ। ਮੁੱਲ ਹਰੀ ਭਾਜੀ ਜਾਇਜ਼ ਹੀ ਆ।
ਕਿੰਨਾ ਕੁ?
ਮੁੱਲ ਭਾਵੇਂ ਕਰ ਲਓ ਇਹਦਾ ਸੱਠ, ਦੋ ਹਜ਼ਾਰ ਛੱਡ ਦਾਂਗੇ ਭਾਜੀ, ਛਪੰਜਾ ਹਜ਼ਾਰ ਦੇ ਦਾਂਗੇ।
ਹਾਂਜੀ, ਅਠਵੰਜਾ ਹਜ਼ਾਰ ਦੀ ਦੇ ਦੋਗੇ। ਬਾਕੀ ਚਲੋ ਕੋਈ ਫੋਨ ਲਾਵੇ ਹਨਾ,
ਕਰਦਾ ਕਰਦਾ ਭਾਜੀ ਬਾਕੀ ਮਾਨ ਤਾਂ
ਹਾਂਜੀ ਹਾਂਜੀ। ਹੋਰ ਭਾਜੀ ਕਰ ਦਾਂਗੇ ਮਾਨਤਾਨ।
ਮਾਨਤਾਨ ਮੌਕੇ ਤੇ ਹੋ ਜਾਊਗਾ।
ਹਾਂਜੀ ਹਾਂਜੀ।
ਇਹ ਆ ਵੀ ਝੋਟੀ ਗਾਂ ਜਦੋਂ ਕਿਤੇ ਤਿਆਰ ਹੋਈ ਤੇ ਚੰਗੀ ਰਕਮ ਦੀ ਤਿਆਰ ਹੋਣੀ ਆ।
ਉਦੋਂ ਹਾਂਜੀ ਹਾਂਜੀ।
ਪੂਰੀ ਰਾਜੀ ਝੋਟੀ ਆ ਜਿਹੜੀ। ਤੇ ਹੁਣ ਗਾਂ ਜਿਹੜੀ ਤੁਹਾਨੂੰ ਦਿਖਾਉਣੀ ਆ।
ਇਹਨੂੰ ਹਾਰੇ ਭਾਜੀ ਪੱਚੀ ਛੱਬੀ ਦਿਨ ਹੋ ਗਏ ਸੂਈ ਨੂੰ।
ਅੱਛਾ,
ਹਾਂਜੀ ਹਾਂਜੀ। ਇਹਦੇ ਕੋਲ ਪੰਦਰਾਂ ਕਿਲੋ ਦੁੱਧ ਜੋ ਭਾਜੀ ਤਿਆਰ, ਪੱਕਾ ਕੰਡੇ ਵਾਲਾ ਹੋਊਗਾ।
ਤਿਆਰ ਜਿਹੜਾ।
ਹਾਂਜੀ ਹਾਂਜੀ।
ਠੀਕ ਹੈ, ਬਾਕੀ ਸੂਈ ਸਵਾਈ ਆ।
ਇਹ ਵੀ ਅੱਜ ਭਾਈ ਠੰਡੀ ਸੀਲ ਜੋ ਬੈਠ।
ਠੀਕ ਆ, ਬਾਕੀ ਮਿਲਕ ਮੈਨੂੰ ਵੀ ਚੰਗੀ ਲੱਗੀ ਆ।
ਹਾਂਜੀ ਹਾਂਜੀ।
ਤੇ ਦੁੱਧ ਪੰਦਰਾਂ ਲੀਟਰ ਪੱਕਾ ਹੈਗਾ ਮੌਕੇ ਤੇ ਇਹਦੇ ਕੋਲ?
ਤਿਆਰ ਤਿਆਰ ਭਾਜੀ, ਕੋਈ ਆਪਣੀ ਤਸੱਲੀ ਕਰਕੇ ਖੜੇ, ਦੋ ਟਾਈਮ ਚੋ ਕੇ ਖੜੇ ਆਪਣੀ।
ਠੀਕ ਹੈ ਜੀ।
ਹਾਂਜੀ,
ਤੇ ਚਵਾ ਚੁ ਓਕੇ ਪੂਰਾ?
ਵਿਖਾ ਦਿੰਦੇ।
ਵਿਖਾ ਦਿੰਦੇ ਭਾਜੀ ਇਹਨੂੰ ਦਿਖਾ।
ਚਲੋ ਦਿਖਾ ਦਾ ਫਿਰ ਚਵਾ ਜਿਹੜਾ ਕਹਿੰਦੇ ਤਾਂ ਦਿਖਾ ਹੀ ਦੀ ਆ। ਆਹ ਬੱਚਾ ਜੇ ਕੋਈ ਆਪਣੇ ਵੀਰ ਸਮਝਣਾ ਲਾ ਲੇ ਕਿੰਨੇ ਚਿਰ ਦਾ ਵਾ, ਜੋ ਵੀ ਆ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਹੈ। ਤੇ ਦਿਖਾ ਦਿਓ ਵੀਰ ਜੀ ਚਵਾ ਫਿਰ ਇਹਦਾ।
ਚੋਣ ਚਾਣ ਵੀਰ ਜੀ ਐਨ ਸਾਫ ਪੂਰੀ।
ਠੀਕ ਹੈ ਜੀ। ਤੇ ਕਿੰਨਾ ਫਿਰ ਇਹਦਾ ਮੁੱਲ ਰੱਖਣਾ ਆਪਾਂ?
ਮੁੱਲ ਆ ਭਾਈ ਮੈਂ ਚਾਲੀ ਕਰਾ ਲਓ, ਪੈਂਤੀ ਹਜ਼ਾਰ ਦੀ ਭਾਈ ਦੇ ਦਾਂਗੇ ਪੂਰੇ।
ਹਾਂਜੀ, ਪੈਂਤੀ ਹਜ਼ਾਰ ਦੀ ਦੇ ਦੋਗੇ?
ਹਾਂਜੀ, ਦੋ ਹਜ਼ਾਰ ਬਾਈ ਛੋਟ ਕਰ ਦਾਂਗੇ,
ਅੱਛਾ,
ਤੇਤੀ ਹਜ਼ਾਰ ਦੀ ਦੇ ਦਾਂਗੇ।
ਤੇਤੀ ਹਜ਼ਾਰ ਦੇ ਦਾਂਗੇ, ਕਰਦਾ ਬਾਕੀ ਭਾਜੀ ਮਾਨਤਾਨ।
ਠੀਕ ਹੈ, ਤੇਤੀ ਹਜ਼ਾਰ ਦੀ ਦੇ ਦੋਗੇ ਤੇ ਦੁੱਧ ਪੰਦਰਾਂ ਲੀਟਰ ਚਵਾ ਦੋਗੇ।
ਹਾਂਜੀ ਹਾਂਜੀ। ਪੰਦਰਾਂ ਕਿਲੋ ਭਾਜੀ ਤਿਆਰ ਆ ਪੂਰਾ।
ਠੀਕ ਹੈ, ਚਲੋ ਕੋਈ ਵੀਰ ਆਪਣਾ ਚੁੱਕ ਲਿਆ ਜੀ।
ਹਾਂਜੀ।
ਤੇ ਹੁਣ ਚੈੱਕ ਪਾਸ।
ਇਹ ਭਾਜੀ ਤੋਕੜ ਗੱਭਣ ਜੋ, ਪੰਜਾਂ ਮਹੀਨਿਆਂ ਦੀ ਚੈੱਕ ਪਾਸ ਹੋਣੇ, ਚੈੱਕ ਕਰਾਈ, ਠੰਡਾ ਟੀਕਾ ਲਵਾਇਆ ਜੋ।
ਠੀਕ ਆ, ਦੁੱਧ ਦਿੰਦੀ ਜੀ?
ਹਾਂਜੀ। ਦੁੱਧ ਭਾਜੀ ਨੌ ਕਿਲੋ, ਕੋਈ ਅੱਠ ਕਿਲੋ ਆਪਾਂ ਠੰਡਾ ਕਰਕੇ ਲੈ ਜੇ ਕੋਈ, ਦੋ ਟਾਈਮ ਚ ਹੋ ਗਏ।
ਅੱਛਾ, ਤੇ ਪੰਜਾਂ ਮਹੀਨਿਆਂ ਦੀ ਚੈੱਕ ਪਾਸ ਆ।
ਹਾਂਜੀ ਹਾਂਜੀ ਹਾਂਜੀ।
ਚੈੱਕ ਬਾਤ
ਆਹ ਭਾਜੀ ਹੁਣੇ ਚੈੱਕ ਕਰਾਈਆਂ
ਅੱਠ ਕਿਲੋ ਦੁੱਧ
ਦੋਵੇਂ ਕਰਾਈਆਂ,
ਦੋਵੇਂ ਵੈੜਾਂ।
ਵੀ ਜਿਹੜਾ ਕਹਿੰਦੇ ਕਿ ਹੈਗਾ ਵਾ।
ਆਹ ਤਿੰਨਾਂ ਦੀ ਜੇ ਤੇ ਆਹ ਪੰਜਵਾਂ ਲੱਗਾ ਜੀ।
ਆਹ ਦੇਖੋ ਜੇ ਲਿਫਾਫਾ ਵੀ ਇੱਥੇ ਪਿਆ ਵਾ। ਆਹ ਦੇਖੋ,
ਇਹ ਵੀ ਸਾਡੇ ਭਾਈ ਠੰਡੀ ਸੀਲ ਜੋ।
ਠੰਡੀਆਂ ਸੀਲਾਂ
ਬਾਕੀ ਹੈਗੀ ਜਰਸੀ ਆ ਜਿਹੜੀ, ਤੇ ਸੱਜਰ ਨੇ ਵੀ ਨੇ ਦੁੱਧ ਚੰਗਾ ਕੱਢਿਆ ਨਾ, ਸੋਹਣੀ ਜਰਸੀ ਆ।
ਹਾਂਜੀ ਹਾਂਜੀ।
ਤੇ ਮੁੱਲ ਫਿਰ ਵੀਰ ਜੀ ਇਹਦਾ?
ਮੁੱਲ ਹਰੀ ਭਾਜੀ ਭਾਵੇਂ ਪੰਜੀ ਕਰਾ ਲਓ ਇਹਦਾ, ਪੂਰੇ ਬਾਈ ਹਜ਼ਾਰ ਦੀ ਭਾਜੀ ਦੇ ਦਾਂਗੇ।
ਹਾਂਜੀ, ਅੱਛਾ, ਬਾਈ ਹਜ਼ਾਰ ਦੀ ਦੇ ਦੇਣੀ।
ਕਰਦਾ ਭਾਜੀ ਮੌਕੇ ਤੇ ਮਾਨਤਾਨ।
ਠੀਕ ਆ,
ਬਾਕੀ ਆਪਣੀ ਤਸੱਲੀ ਕਰਕੇ ਖੜੋ ਇੱਥੋਂ, ਚੋ ਕੇ ਤਸੱਲੀ ਕਰਕੇ।
ਠੀਕ ਆ। ਤੇ ਆਹ ਕਿੰਨੇ ਚਿਰ ਦੀ ਚੈੱਕ ਪਾਸ ਆ?
ਇਹ ਭਾਜੀ ਤਿੰਨਾਂ ਮਹੀਨੇ ਚੈੱਕ ਪਾਸ ਜੋ।
ਠੀਕ ਆ, ਤੋਰ ਦੋ ਉਧਰ ਨੂੰ।
ਹਾਂਜੀ।
ਤਿੰਨਾਂ ਮਹੀਨੇ ਚੈੱਕ ਪਾਸ। ਦੁੱਧ ਕਿੰਨਾ ਜਿਹਦੇ ਕੋਲ?
ਦੁੱਧ ਭਾਈ ਸੱਤ ਤੋਂ ਕੋਈ ਛੇ ਲਾਵੇ ਪੱਕਾ ਆਪਣਾ।
ਛੇ ਕਿਲੋ ਦੁੱਧ ਜਿਹੜਾ ਕਹਿੰਦੇ ਕਿ ਹੈਗਾ ਇਹਦੇ ਕੋਲ। ਤੇ ਉਹ ਥਣ ਥੁਣ ਇਹਦੇ ਲਾਗੇ ਤੇ ਦੇਖ ਸਕਦੇ ਹੋ, ਤੇਰਾ ਥਣ ਥੁਣ ਓਕੇ ਹੀ ਆ ਵੀਰ ਜੀ, ਪੂਰੇ ਹੀ ਆ।
ਓਕੇ ਓਕੇ ਸਾਰੇ ਭਾਜੀ ਬਰਾਬਰ, ਗਾੜ ਨਾ ਗਾੜ ਚਲੇ, ਪਛਾੜ ਨਾ ਪਛਾੜ ਚੋਲੇ। ਬਾਕੀ ਭਾਜੀ ਪਹਾੜੇ ਤੇ ਝੋਟੀ ਪਹਾੜੇ ਤੇ ਆਏ ਵੀ ਦੋਵੇਂ ਪਹਾੜੇ ਤੇ ਡੰਗਰ।
ਤੇ ਇਹਦਾ ਫਿਰ ਮੁੱਲ?
ਮੁੱਲ ਆ ਭਾਜੀ ਛੋਟਾ ਹੀ ਆ, ਮੁੱਲ ਇਹਦਾ ਵੀਹ ਕਰਾ ਲਓ, ਪੂਰੇ ਸੋਲਾਂ ਹਜ਼ਾਰ ਦੀ ਭਾਜੀ ਦੇ ਦਾਂਗੇ।
ਅੱਛਾ, ਸੋਲਾਂ ਹਜ਼ਾਰ ਦੀ ਦੇ ਦੋਗੇ।
ਕਰਦਾ ਬਾਕੀ ਭਾਜੀ ਮਾਨਤਾਨ।
ਠੀਕ ਹੈ।
ਹਾਂਜੀ ਹਾਂਜੀ।
ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਠੀਕ ਹੈ ਭਾਜੀ, ਆਪਣੀ ਤਸੱਲੀ ਕਰਕੇ ਖੜੋ ਚੋਗੇ ਤੇ ਬਾ ਆਪਣੀ ਬੇਨਤੀ ਇਹੋ ਹੀ ਆ।
ਠੀਕ ਹੈ, ਤੇ ਠੀਕ ਹੈ ਵੀਰ ਜੀ, ਜੋ ਵੀ ਹੈ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਆ, ਆਪਣੀ ਸਮਝਣਾ ਵੇਖ ਕੇ ਤਸੱਲੀ ਕਰਕੇ ਫੇਰ ਹੀ ਆਪਣਾ ਪਸ਼ੂ ਖਰੀਦੋ ਜੀ।
ਹਾਂਜੀ ਹਾਂਜੀ।
ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ।